ਹੈਲੋ ਗਾਇਜ਼, ਕਿੱਦਾਂ ਹੋ ਸਾਰੇ? ਖਾ ਲਓ ਮੱਕੀ ਦੀ ਰੋਟੀ, ਸਰਸੋਂ ਦਾ ਸਾਗ। ਗਰਮੀਆਂ ਦੇ ਵਿੱਚ ਤੁਹਾਨੂੰ ਦੱਸੀਏ ਕਿੱਥੇ ਮਿਲ ਰਿਹਾ ਤੇ ਕਿੱਥੇ ਜਾਣਾ ਤੁਸੀਂ ਖਾਣ। ਤੇ ਇਹ ਦੇਖੋ, ਅਸੀਂ ਗਏ ਹਾਂ sadapind Amritsar, ਤੇ ਤੁਸੀਂ ਵੀ ਚੱਲੋ ਸਾਡੇ ਨਾਲ ਨਾਲ, ਘੁਮਾਉਂਦੇ ਹਾਂ ਤੁਹਾਨੂੰ ਤੇ ਦੱਸਾਂਗੇ ਇੱਥੇ ਕੀ ਕੀ ਹੈ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਓ, ਸਬਸਕ੍ਰਾਈਬ ਕਰਿਓ, ਲਾਈਕ, ਕਮੈਂਟ, ਸ਼ੇਅਰ ਕਰਿਓ। ਤੇ ਇੱਥੇ ਅਸੀਂ ਐਂਟਰ ਹੋ ਗਏ ਹਾਂ ਤੇ ਟਿਕਟ ਲਈ ਹੈ। ਟਿਕਟ ਪ੍ਰਾਈਸ ਹੈਗਾ 850 ਰੁਪਇਆ ਪਰ ਪਰਸਨ। ਇਸ ਦੇ ਵਿੱਚ ਤੁਹਾਨੂੰ ਜੇ ਸ਼ਾਮ ਨੂੰ ਜਾ ਰਹੇ ਹੋ ਤਾਂ ਡਿਨਰ ਇਨਕਲੂਡ ਹੈ, ਜੇ ਦੁਪਹਿਰ ਨੂੰ ਗਏ ਹੋ ਤੇ ਇਸ ਦੇ ਵਿੱਚ ਤੁਹਾਨੂੰ ਲੰਚ ਮਿਲੇਗਾ। ਤੇ ਅਸੀਂ ਅੰਦਰ ਐਂਟਰ ਹੋ ਗਏ ਹਾਂ ਟਿਕਟ ਲੈਣ ਤੋਂ ਬਾਅਦ। ਇਹ ਦੇਖੋ, ਸਫਾਰੀ ਗੱਡੀ ਆ ਗਈ ਹੈ ਪੁਰਾਣੇ ਰਿਵਾਜ਼ ਦੀ, oldisgold. ਦੇਖੋ, ਚਲੋ ਹਾਏ ਕਰਤੀ ਹੈ ਮੈਂ ਤੁਹਾਨੂੰ, ਤੁਸੀਂ ਵੀ ਸਾਰੇ ਮੈਨੂੰ ਹਾਏ ਹੈਲੋ ਕਰ ਲਓ।
Hello guys.
ਤੇ ਅੱਗੇ ਵੱਧਦੇ ਹਾਂ। ਹੁਣ ਅਸੀਂ ਅੰਦਰ ਜਾ ਰਹੇ ਹਾਂ ਤੇ ਤੁਹਾਨੂੰ ਦੱਸਦੇ ਹਾਂ ਕੀ ਹੈ।
ਤਾਂ ਹੀ ਸ਼ਾਮ ਨੈਣਾ।
ਸਟਾਰਟਿੰਗ 'ਤੇ ਹੀ ਇਹਨਾਂ ਨੇ ਲਗਾ ਰੱਖਿਆ ਹੈ ਮਟਕੇ, ਜੋ ਕਿ ਪੰਜਾਬੀਆਂ ਦੇ ਹੁੰਦੇ ਸੀ ਪਹਿਲਾਂ ਘਰਾਂ ਦੇ ਵਿੱਚ।
ਉਹ ਸਾਈਕਲ ਦੇਖੋ।
ਪਾਣੀ ਦੇਖੋ ਆ ਰਿਹਾ ਮਟਕਿਆਂ 'ਚੋਂ, ਬਹੁਤ ਸੁੰਦਰ ਵਿਊ ਹੈ। ਤੇ ਇਹ ਆ ਗਿਆ ਵੱਡਾ ਸਾਈਕਲ, ਜਿਸ 'ਤੇ ਅਸੀਂ ਬੈਠ ਤੇ ਨਹੀਂ ਸਕਦੇ, ਸਿਰਫ ਇਹਨੂੰ ਦੇਖ ਕੇ ਤੇ ਇਹਦੇ ਨਾਲ ਅਸੀਂ ਪਿਕ ਕਲਿੱਕ ਕਰ ਸਕਦੇ ਹਾਂ। ਤੇ ਹੁਣ ਅਸੀਂ ਤੁਹਾਨੂੰ ਸਮਝਾਉਂਦੇ ਪਏ ਹਾਂ, video full watch ਕਰਿਓ।
ਹੈਲੋ ਗਾਇਸ, ਅੱਜ ਅਸੀਂ ਆਏ ਆ sadapind Amritsar ਤੇ ਸਾਡੇ ਨਾਲ ਇੰਜੋਏ ਕਰੋ ਸਾਡਾ ਵਲੋਗ ਤੇ ਫਿਰ ਮਿਲਦੇ ਆ ਤੁਹਾਨੂੰ ਪੂਰਾ ਘੁਮਾ ਕੇ ਸਾਡਾ ਪਿੰਡ।
ਤੇ ਹੁਣ ਅਸੀਂ ਆ ਗਏ ਹਾਂ ਅੰਦਰ ਤੇ ਦੇਖੋ ਅੰਦਰ ਕੀ ਹੈ। ਇਹ ਜੋ ਇਹਨਾਂ ਨੇ ਬਣਾਏ ਹੋਏ ਹੈ, ਆਉਂ ਲੱਗਦਾ ਓਰੀਜਨਲ ਬੀਬੀਆਂ ਬੈਠੀਆਂ ਹੋਈਆਂ ਨੇ। ਕਿੰਨਾ ਪਿਆਰਾ ਹੈ ਇਹ। ਪੁਰਾਣਾ culture ਹੈ ਪੰਜਾਬ ਦਾ, ਜੋ ਕਿ ਹੁਣ ਮਿਸਿੰਗ ਹੈ। ਸਾਡੇ ਬੱਚਿਆਂ ਨੂੰ ਦਿਖਾਉਣ ਲਈ ਅਸੀਂ ਲੈ ਕੇ ਜਾਂਦੇ ਹਾਂ ਤੇ ਇੱਥੇ ਸਾਰਾ ਜੋ culture ਹੈ ਪੁਰਾਣਾ ਹੈ। ਇਹ ਦੇਖੋ, ਸਾਡੇ ਬੱਚਿਆਂ ਨੇ ਪਿਕ ਕਲਿੱਕ ਕੀਤੀ ਹੈ, ਵੀਡੀਓ ਬਣਾਈ ਸੋਰੀ। ਤੇ ਦੇਖ ਲਓ ਕਿੰਨੀ ਸੋਹਣੀ ਲੱਗ।
ਕਈ ਕਰ ਰਹੇ, ਕਈ ਚਿੱਟੇ, ਕਈ ਕਾਲੇ ਚਿੱਟੇ ਆ। ਅੰਦਰ
ਆ ਵੇਖ ਹੈਂਡ ਵੀ। ਮੈਂ ਵੀ ਲੈਣੀ ਹੈ।
ਅਸੀਂ ਹਸਬੈਂਡ ਵਾਈਫ ਝੂਟਾ ਲੈ ਰਹੇ ਹਾਂ, ਬੱਚੇ ਬਣੇ ਹੋਏ ਆ। ਤੇ ਇਹ ਮੰਜਾ ਦੇਖੋ ਕਿੱਡਾ ਵੱਡਾ ਹੈ, ਅੱਧਾ ਪਿੰਡ ਵਸਾ ਦਿਓ ਮੰਜੇ 'ਤੇ। ਦੇਖ ਲਓ, ਇੰਜੋਏ ਕਰ ਲਓ ਮੰਜੇ ਦਾ ਵੀ, ਕਿਸ ਤਰ੍ਹਾਂ ਦਾ ਮੰਜਾ ਹੈ।
Hello guys.
ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਓ, ਸਬਸਕ੍ਰਾਈਬ ਕਰਿਓ। ਤੇ ਇੱਥੇ ਜੇ ਤੁਸੀਂ ਘੁੰਮਣ ਜਾ ਰਹੇ ਹੋ, ਕਾਫੀ ਕੁਛ ਹੈ ਤੇ ਇਹ ਬਹੁਤ ਵੱਡਾ ਮਤਲਬ ਇੱਕ ਫਾਰਮ ਟਾਈਪ ਹੈ। ਤੇ ਇੱਥੇ ਤੁਸੀਂ ਖੁੱਲ੍ਹਾ ਟਾਈਮ ਲੈ ਕੇ ਜਾਇਓ, 4-5 ਘੰਟੇ ਤੋਂ ਮੈਕਸੀਮਮ ਤੁਹਾਨੂੰ ਲੱਗਣਗੇ ਘੁੰਮਣ ਨੂੰ, ਉਸ ਤੋਂ ਘੱਟ ਟਾਈਮ ਨਾ ਲੈ ਕੇ ਜਾਇਓ ਜੇ ਤੁਸੀਂ ਇੱਕ ਪੂਰਾ ਐਕਸਪਲੋਰ ਕਰਨਾ। ਤੇ ਇੱਥੇ ਮਿਲ ਰਹੀ ਹੈ ਮੱਕੀ ਦੀ ਰੋਟੀ, ਸਰਸੋਂ ਦਾ ਸਾਗ, ਜਿਹੜਾ ਮੈਂ ਤੁਹਾਨੂੰ ਸਟਾਰਟਿੰਗ 'ਚ ਦੱਸਿਆ ਸੀ।
ਹੈਂ?
ਇਹ ਅਨਲਿਮਟਿਡ ਖਾਣਾ ਹੈ, ਇਹ ਫ੍ਰੀ ਕੋਸਟ ਹੈ, ਇਹਦਾ ਕੋਈ ਪ੍ਰਾਈਜ਼ ਨਹੀਂ ਲੱਗੇਗਾ, ਤੁਸੀਂ ਜਾ ਕੇ ਆਰਾਮ ਨਾਲ ਖਾ ਸਕਦੇ ਹੋ।
ਆਹੋ, ਅਸੀਂ ਤੇ ਅੰਦਰ ਹੀ ਆਏ ਆ।
ਇਹ ਦੇਖ ਲਓ, ਜੰਮੀ ਜੰਮੀ ਮੱਕੀ ਦੀ ਰੋਟੀ, ਸਰਸੋਂ ਦਾ ਸਾਗ, ਜੋ ਕਿ ਪੰਜਾਬ ਦੀ ਸਪੈਸ਼ਲ ਡਿਸ਼ ਹੁੰਦੀ ਹੈ ਵਿੰਟਰ ਦੀ, ਜੋ ਤੁਹਾਨੂੰ ਹੁਣ ਇੱਥੇ ਸਮਰ 'ਚ ਵੀ ਮਿਲੇਗੀ। ਫਿਰ ਇਹ ਆ ਗਈ ਹੈ, ਇਹਨੂੰ ਮਧਾਣੀ ਨੂੰ ਇਹ ਨਾ ਸਮਝਿਓ ਕਿ ਲੱਸੀ ਤੁਹਾਨੂੰ ਸੱਚ ਦੀ ਮਿਲ ਜਾਣੀ ਹੈ, ਸਿਰਫ ਇੱਕ ਡੈਕੋਰੇਸ਼ਨ ਹੈ।
ਤੇ ਇਹਦੇ ਨਾਲ ਪਿਕ ਹੀ ਕਲਿੱਕ ਕਰ ਸਕਦੇ ਹੋ, ਵੀਡੀਓ ਬਣਾ ਸਕਦੇ ਹੋ ਬਸ।
मिट्टी उठाएंगे, फेंक देना, देखो कैसे बनेगी।
ਤੇ ਇੱਧਰ ਹੋ ਗਿਆ ਜਾਦੂ ਸਟਾਰਟ। ਮੇਰੇ ਹਸਬੈਂਡ ਦੇ ਨਾਲ ਇਹਨਾਂ ਨੇ ਮੈਜਿਕ ਸ਼ੋਅ ਕੀਤਾ ਸੀ, ਇਹਨਾਂ ਨੂੰ ਬੁਲਾਇਆ ਤੇ ਇਹਨਾਂ ਨੇ ਜੋ ਚਿੱਲਰ ਸੀ ਉਹ ਗਾਇਬ ਕਰਤੇ ਆ ਤੇ ਬਾਅਦ ਚੋਂ ਦੇਖੋ ਕਿੱਥੋਂ ਮਿਲੇ ਆ।
बंद करना, फूक मार के फेंक देना। पकड़ो सर, मुट्ठी बंद करो सर, बंद कर दो। फूक सिक्के नहीं आए आपके पास? नहीं है, इन्हीं के पास है।
ਵਾਚ ਕਰੋ ਵੀਡੀਓ, ਫਿਰ ਆਉਂਦੇ ਹਾਂ ਅਸੀਂ, ਫਿਰ ਦੱਸਦੇ ਹਾਂ ਤੁਹਾਨੂੰ।
देखो चेकिंग होगी सर, खड़े हो जाओ, चेकिंग होगी सर। हाथ दिखाओ, देखो कहाँ रख दिए हैं। यहाँ से अपनी पैंट हिलाओ, ये वाली, ये देखो चीटिंग कर रहा है।
ਇਹ ਦੇਖੋ, ਅੱਗੇ ਆ ਗਏ ਪੱਖੇ, ਪੁਰਾਣੇ ਰੂਮ, ਮੰਜੇ, ਟੀਵੀ ਜੋ ਕਿ ਹੁਣ ਨਹੀਂ ਦਿਖਦਾ।
चलो सर, चलो सर, चलो।
ਤੇ ਮਹਿੰਦੀ ਵੀ ਫ੍ਰੀ ਕੋਸਟ ਹੈ ਜੋ ਆਪਾਂ ਲਗਾਈ ਸੀ, ਫ੍ਰੀ ਕੋਸਟ, ਕੋਈ ਪੈਸਾ ਨਹੀਂ ਲੱਗਦਾ। ਫਿਰ ਅੱਗੇ ਆ ਗਏ ਆ, ਬਫੈਲੋ ਲੱਗੀਆਂ ਤੇ ਬਫੈਲੋ ਦੇ ਨਾਲ ਇਹਨਾਂ ਨੇ ਇੱਕ ਸਟੈਚੂ ਬਣਾਇਆ ਹੋਇਆ, ਕਾਫੀ ਵਧੀਆ ਹੈਗਾ। ਜੇ ਤੁਸੀਂ ਜਾਣਾ ਚਾਹੁੰਦੇ ਹੋ, ਆਪਣੇ ਬੱਚਿਆਂ ਨੂੰ ਦਿਖਾਉਣਾ ਚਾਹੁੰਦੇ ਹੋ, ਵਿਜ਼ਿਟ ਜ਼ਰੂਰ ਕਰਿਓ। ਤੇ ਇਸ ਦੇ ਵਿੱਚ ਮੈਂ ਤੁਹਾਨੂੰ ਦੋ ਪਾਰਟ 'ਚ ਕਵਰ ਕਰਾਂਗੀ। ਇੱਕ ਪਾਰਟ ਵਿੱਚ ਮੈਂ ਜਿੰਨਾ ਕਵਰ ਕਰ ਸਕੀ ਉਹ ਮੈਂ ਤੁਹਾਨੂੰ ਦਿਖਾ ਰਹੀ ਹਾਂ। ਫਿਰ ਅੱਗੇ ਚੱਲੇ ਹਾਂ ਹੁਣ ਅਸੀਂ। ਇਹ ਕਾਫੀ ਮਤਲਬ ਕਿ ਵੱਡਾ ਪਲੇਸ 'ਚ ਬਣਿਆ ਹੋਇਆ ਤੇ ਇੱਥੇ ਤੁਸੀਂ ਜਾਣਾ ਤਾਂ ਟਾਈਮ ਜ਼ਿਆਦਾ ਤੋਂ ਜ਼ਿਆਦਾ ਹੋਣਾ ਚਾਹੀਦਾ, ਫਿਰ ਤੁਹਾਡੀ ਵਸੂਲੀ ਪੂਰੀ ਹੋਏਗੀ। ਆ ਦੇਖ ਲਓ, ਅਸੀਂ ਭੰਗੜਾ ਪਾ ਰਹੇ ਹਾਂ, ਚੱਕੀ ਚਲਾ ਰਹੇ ਹਾਂ, ਜੋ ਕਿ ਚੱਲ ਨਹੀਂ ਰਹੀ। ਉਹ ਆਪਣੀ ਦੀਦੀ ਨੂੰ ਬੋਲ ਰਿਹਾ, ਉੱਠੋ ਤੇ ਮੈਂ ਚੱਕੀ ਚਲਾਨਾ। ਬੈਠ ਗਿਆ ਹੁਣ ਚੱਕੀ ਚਲਾਉਣ, ਚੱਕੀ ਚੱਲਣੀ ਹੈ ਕਿ ਨਹੀਂ ਚੱਲਣੀ, ਦੇਖੋ ਅੱਗੇ ਵਾਚ ਕਰੋ। ਜ਼ੋਰ ਲਗਾ ਰਿਹਾ, ਚਲਦੀ ਪਈ ਨਹੀਂ ਹੈ। ਫਿਰ ਅਸੀਂ ਹੋਰ ਅੱਗੇ ਆ ਗਏ ਹਾਂ, ਇਹ ਤੁਸੀਂ ਵਾਚ ਕਰੋ। ਹੁਣ ਦੇਖ ਲਓ, ਮੋਪੜ ਆ ਗਈ ਪੁਰਾਣੀ, ਜਿੱਥੇ ਬੈਠ ਕੇ ਅਸੀਂ ਸਾਰਿਆਂ ਨੇ ਕਲਿੱਕ ਕੀਤੀ ਵੀਡੀਓ। ਤੇ ਇਹ ਦੇਖੋ ਸਟਾਪੂ ਜੋ ਪੁਰਾਣੇ ਹੁੰਦੇ ਸੀ, ਅਸੀਂ ਖੇਡਦੇ ਸੀ, ਅਸੀਂ ਵੀ ਖੇਡੇ ਹੋਏ ਹਾਂ। ਤੇ ਮੈਂ ਖੇਡ ਰਹੀ ਹਾਂ ਬੇਟੇ ਦੇ ਨਾਲ, ਕਿੰਨਾ ਮਜ਼ਾ ਆ ਰਿਹਾ। ਹੁਣ ਮੇਰੀ ਬੇਟੀ ਖੇਲ ਰਹੀ ਹੈ। ਸਾਡਾ ਪੁਰਾਣਾ ਜਿਸ ਤਰ੍ਹਾਂ ਪਹਿਲਾਂ ਸਿਸਟਮ ਹੁੰਦਾ ਸੀ ਨਾ, ਦਾਦਾ ਦਾਦਿਆਂ ਦੇ ਸਮੇਂ ਦਾ, ਇਹ ਉਹ ਦੱਸਿਆ ਹੋਇਆ ਉਹਨਾਂ ਨੇ। ਗਾਉਂ ਮਤਲਬ ਪਿੰਡ, ਪੰਜਾਬ 'ਚ ਤਾਂ ਪਿੰਡ ਕਹਿੰਦੇ ਆ, ਸ਼ਹਿਰ 'ਚ ਗਾਉਂ ਕਹਿੰਦੇ ਆ। ਉਹ ਹੈ ਪੂਰਾ punjabi culture ਦੱਸਿਆ ਹੋਇਆ। ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਉਣਾ ਚਾਹੀਦਾ ਜੋ ਸਾਡਾ culture ਹੀ ਪਹਿਲਾਂ। ਅਸੀਂ ਮੋਪੜ 'ਤੇ ਬਹਿ ਗਏ ਹਾਂ, ਮੋਪੜ ਚੱਲਦੀ ਨਹੀਂ ਹੈਗੀ, ਬਸ ਵੀਡੀਓ ਵਾਸਤੇ ਹੀ ਹੈ ਵੀ, ਪਰ ਇੰਜੋਏ ਫੁੱਲ ਕੀਤਾ। ਹੁਣ ਇੱਥੇ ਜਿਸ ਤਰ੍ਹਾਂ ਗਾਣੇ ਮਿਊਜ਼ਿਕ ਚੱਲ ਰਿਹਾ ਅਤੇ ਸਾਰੇ ਆਪਣੇ ਆਪਣਾ ਇੰਜੋਏ ਕਰ ਰਹੇ ਆ, ਭੰਗੜਾ ਡਾਲ ਰਹੇ ਆ। ਅਸੀਂ ਹੁਣ ਅੰਦਰ ਚੱਲੇ ਹਾਂ ਅਤੇ ਦੇਖਿਓ ਭੰਗੜਾ ਪਾ ਰਹੇ ਆ, ਇੰਜੋਏ ਕਰੋ। ਮੈਂ ਆਪਣੇ ਬਰਥਡੇ ਵਾਲੇ ਦਿਨ ਗਈ ਸੀ।
ਤੇ ਇਹ ਦੇਖ ਲਓ, ਆ ਗਈ ਹੁਣ ਡੋਲੀ ਤੇ ਡੋਲੀ ਦੇ ਵਿੱਚ ਬੈਠ ਗਈ ਹੈ। ਜਿਸ ਤਰ੍ਹਾਂ ਇਹਦੀ ਸ਼ਾਦੀ ਹੁੰਦੀ ਹੈ, ਇਸ ਤਰ੍ਹਾਂ ਇਹ ਡੋਲੀ 'ਚ ਬੈਠ ਗਈ ਹੈ, ਦੱਸਦੀ ਪਈ ਹੈ। ਹੁਣ ਅੱਗੇ ਦੇਖੋ ਡੋਲੀ ਨੂੰ ਧੱਕਾ ਕੌਣ ਲਗਾ ਰਿਹਾ, ਡੋਲੀ ਨੂੰ ਤੋਰ ਕੌਣ ਰਿਹਾ। ਇਹ ਦੇਖੋ ਇੱਧਰ ਉਹਦਾ ਬ੍ਰਦਰ ਡੋਲੀ ਨੂੰ ਕਿਸ ਤਰ੍ਹਾਂ ਧੱਕਾ ਲਗਾ ਰਿਹਾ, ਤੁਸੀਂ ਵੀ ਦੇਖੋ। ਹੁਣ ਖੁਦ ਬੈਠ ਗਿਆ ਡੋਲੀ 'ਚ, ਕਿਸ ਤਰ੍ਹਾਂ ਮਸਤੀ ਕਰ ਰਿਹਾ। ਬੱਚਿਆਂ ਨੇ ਤੇ ਫੁੱਲ ਮਸਤੀ ਕੀਤੀ ਇੱਥੇ। ਮੇਰਾ ਬਰਥਡੇ ਹੀ ਮੇਰਾ ਬਰਥਡੇ ਸੈਲੀਬ੍ਰੇਟ ਕੀਤਾ ਇੱਕ ਕਿਸਮ ਦਾ। ਤੇ ਬੱਚਿਆਂ ਨੇ ਇਹ ਆ ਗਿਆ ਬਰਾਤ ਵਾਲਾ ਘਰ। ਤੇ ਇਹ ਜੋ ਆਟੋ ਪਹਿਲੇ ਹੁੰਦੇ ਸੀ, ਜੋ ਕਿ ਕਿਸੇ ਨੇ ਦੇਖੇ ਨਹੀਂ ਹੈ, ਤੇ ਵੇਖ ਲਓ ਬਰਾਤ ਵਾਲਾ ਘਰ। ਹੁਣ ਅਸੀਂ ਅੱਗੇ ਚੱਲੇ ਹਾਂ, ਅੱਗੇ ਜਿੱਧਰ ਜਾ ਰਹੇ ਹਾਂ ਤੁਸੀਂ ਵੀ ਨਾਲ ਚੱਲੋ। ਤੇ ਇਹ ਆ ਗਈ ਹੈ ਖਿਚੜੀ ਬਾਜਰੇ ਦੀ, ਜੋ ਕਿ ਇਹ ਵੀ ਫ੍ਰੀ ਆਫ ਕੋਸਟ ਹੈ। ਮਤਲਬ ਕਾਫੀ ਵਧੀਆ ਹੈ, ਖਾਣਾ ਪੀਣਾ ਵੀ ਕਾਫੀ ਵਧੀਆ ਇਹਨਾਂ ਦਾ। ਇਹ ਪੁਰਾਣਾ ਟੈਲੀਫੋਨ, ਪੁਰਾਣੇ ਸਿੱਕੇ ਜੋ ਕਿ ਆਉਂਦੇ ਹੋਏ ਸੀ ਪਹਿਲੇ। ਇਹ ਹੁਣ ਦੇਖ ਲਓ ਪੁਰਾਣੇ ਸਿੱਕੇ ਕਿਸ ਤਰ੍ਹਾਂ ਦੇ ਹੁੰਦੇ ਸੀ ਸਾਡੇ ਪੰਜਾਬ 'ਚ। ਅਤੇ ਇਹ ਪੋਪਕੋਰਨ ਵੀ ਫ੍ਰੀ ਆਫ ਕੋਸਟ ਮਿਲਦੇ ਹੈ, ਇਹ ਵੀ ਇੰਜੋਏ ਕਰੋ, ਖਾ ਲਓ ਸਾਰੇ। ਹੁਣ ਅਸੀਂ ਆ ਗਏ ਹਾਂ ਪੁਰਾਣਾ ਘਰ ਦੇਖਣ। ਦੇਖੋ ਪੁਰਾਣੀ ਸੀੜੀਆਂ ਜਾ ਰਹੀਆਂ ਮਿੱਟੀ ਦੀਆਂ ਉੱਪਰ। ਹੁਣ ਅਸੀਂ ਦੇਖੋ ਅੰਦਰ ਆ ਗਏ ਹਾਂ। ਇੱਥੇ ਬੰਦੇ ਆ ਮਿੱਟੀ ਦੇ ਦੀਵੇ ਬਣਾ ਰਹੇ ਆ, ਕਿੰਨੇ ਵਧੀਆ ਬਣਾ ਰਹੇ ਆ। ਦੇਖੋ ਮਿੱਟੀ ਦਾ ਸਾਰਾ ਵਰਕ ਹੈ, ਇਹ ਦੇਖੋ। ਤੇ ਬਾਕੀ ਅਸੀਂ ਤੁਹਾਨੂੰ ਦਿਖਾਵਾਂਗੇ ਆਪਣੇ ਨੈਕਸਟ ਵੀਡੀਓ 'ਚ, ਤੇ ਪਲੀਜ਼ ਬਣੇ ਰਹੋ ਸਾਡੇ ਬਲੌਗ ਦੇ ਨਾਲ। ਨੈਕਸਟ ਵੀਡੀਓ ਵੀ ਜ਼ਰੂਰ ਵਾਚ ਕਰਿਓ। ਤੇ ਫਿਰ ਮਿਲਦੇ ਹਾਂ, ਲਾਈਕ ਸ਼ੇਅਰ ਸਬਸਕ੍ਰਾਈਬ ਕਰਿਓ। ਬਾਏ।